ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਸੇਲ ਤੇ ਤੁਹਾਡੇ ਲਈ ਡਨ tractor ਹੋਰ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ, ਤੇ ਬਣੇ ਰਹਿਣਾ ਐਂਡ ਤੱਕ ਨਾਲ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ, ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ tractor ਆ ਮਿੱਤਰੋ ਸੋਨਾਲੀਕਾ DI 740, Punjab number ਆ। ਸਾਰਾ tractor ਆਲ ਓਰੀਜਨਲ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। ਤੇ ਮਾਡਲ ਦੀ ਗੱਲ ਕਰੀਏ, ਪੂਰਾ 2000 ਮਾਡਲ ਆ, 2000 ਮਾਡਲ ਆ। ਤੇ ਬਾਕੀ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਸਕਦੇ। ਡਬਲ ਕਲੱਚ ਆ, ਡਬਲ ਕਲੱਚ ਆ। ਤੇ ਗੱਲ ਕਰੀਏ ਟਾਇਰਾਂ ਦੀ, ਅਗਲੇ ਟਾਇਰ ਅੱਧੇ ਆ ਤੇ ਪਿਛਲੇ ਟਾਇਰ 35 ਪੈਸੇ ਆ। ਫਰੰਟ ਟਾਇਰ ਅੱਧੇ ਆ, ਬੈਕ ਟਾਇਰ 35 ਪੈਸੇ ਆ। ਤੇ 12 ਇੰਚੀ ਮਿਊਜ਼ਿਕ ਸਿਸਟਮ ਲੱਗਿਆ ਹੋਇਆ tractor ਤੇ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਵਾਹ ਕੇ ਚਲਾ ਕੇ ਤੁਸੀਂ ਆਪਣੀ ਤਸੱਲੀ ਕਰਕੇ tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਵੀ ਨੇ tractor ਦੀ 1,65,000 ਰੁਪਏ ਡਿਮਾਂਡ ਰੱਖੀ ਆ। ਤੇ ਏਰੀਆ ਹੈਗਾ ਜਵਾਹਰਕੇ ਤੇ ਡਿਸਟ੍ਰਿਕਟ ਪੈਂਦਾ ਮਾਨਸਾ। ਤੇ ਬਾਕੀ ਕੰਟੈਕਟ ਨੰਬਰ ਹੁੰਦਾ ਵੀਰ ਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ tractor ਖਰੀਦਣਾ, ਨੰਬਰ ਤੇ ਸੰਪਰਕ ਕਰ ਸਕਦਾ, tractor ਖਰੀਦ ਸਕਦਾ ਤੇ ਹੋਰ ਜਾਣਕਾਰੀ ਲੈ ਸਕਦਾ। DI 740 ਪੂਰਾ 2000 ਮਾਡਲ ਆ, ਡਬਲ ਕਲੱਚ ਆ। ਤੇ ਬਾਕੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। ਤੇ ਅੱਗੇ ਆ ਗਿਆ ਮਿੱਤਰੋ ਸੋਨਾਲੀਕਾ DI 60, ਰੰਗ ਪੇਂਟ ਦਾ, ਸਾਰਾ tractor ਓਰੀਜਨਲ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ। 2000 ਤੇ 2 ਮਾਡਲ ਆ, 2002 ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਵਧੀਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ। ਤੇ ਡਬਲ ਕਲੱਚ ਆ, ਡਬਲ ਕਲੱਚ ਆ। ਇੰਜਨ ਗੇਅਰ ਦੀ ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਵਾਹ ਕੇ ਚਲਾ ਕੇ ਤੁਸੀਂ ਆਪਣੀ ਤਸੱਲੀ ਕਰਕੇ tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਵੀਰਾਂ ਨੇ tractor ਦੀ 2,25,000 ਤੇ ਏਰੀਆ ਹੈਗਾ ਫਰੀਦਕੋਟ। ਤੇ ਬਾਕੀ ਕੰਟੈਕਟ ਨੰਬਰ ਹੁੰਦਾ ਸਕਰੀਨ ਤੇ ਸ਼ੋ ਵੀਰ ਦਾ। ਜਿਹੜੇ ਵੀਰ ਨੇ tractor ਖਰੀਦਣਾ ਜਾਂ ਹੋਰ ਜਾਣਕਾਰੀ ਲੈਣੀ ਹੈ, ਨੰਬਰ ਤੇ ਸੰਪਰਕ ਕਰ ਸਕਦਾ। ਤੇ ਅੱਗੇ ਆ ਗਿਆ ਮਿੱਤਰੋ farmtrac, farmtrac 60 ਦਾ। ਸਾਰਾ tractor ਫੁੱਲ ਓਰੀਜਨਲ ਆ, ਸਾਰਾ tractor ਫੁੱਲ ਓਰੀਜਨਲ ਤੇ ਫੁੱਲ ਸੋਹਣਾ। ਤੁਸੀਂ ਵੀਡੀਓ ਵਿੱਚ ਕੰਡੀਸ਼ਨ ਸਾਰੀ ਚੈੱਕ ਕਰ ਹੀ ਸਕਦੇ ਆ। ਤੇ ਗੱਲ ਕਰੀਏ ਮਾਡਲ ਦੀ, 1998 ਮਾਡਲ ਆ, 1998 ਮਾਡਲ ਆ ਤੇ ਪੰਜਾਬ ਨੰਬਰ ਆ, ਪੰਜਾਬ ਨੰਬਰ ਆ। ਤੇ ਗੱਲ ਕਰੀਏ ਟਾਇਰਾਂ ਦੀ ਹੁਣ, ਚਾਰੇ ਟਾਇਰ ਨਵੇਂ ਆ ਜਮਾਂ, ਚਾਰੇ ਟਾਇਰ ਨਵੇਂ ਆ ਜਮਾਂ। ਤੁਸੀਂ ਵੀਡੀਓ ਵਿੱਚ ਕੰਡੀਸ਼ਨ ਚੈੱਕ ਕਰ ਹੀ ਸਕਦੇ ਆ। ਤੇ ਸਿੰਗਲ ਕਲੱਚ ਆ tractor, ਸਿੰਗਲ ਕਲੱਚ ਆ। ਤੇ ਇੰਜਨ ਗੇਅਰ ਦਾ tractor ਫੁੱਲ ਵਧੀਆ, ਫੁੱਲ ਵਧੀਆ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਵਾਹ ਕੇ ਚਲਾ ਕੇ ਤੁਸੀਂ ਆਪਣੀ ਤਸੱਲੀ ਕਰਕੇ farmtrac 60 tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਆ ਵੀਰਾਂ ਨੇ, ਡਿਮਾਂਡ ਰੱਖੀ ਵੀਰਾਂ ਨੇ ਇਹ tractor ਦੀ 1,88,000, 1,88,000 ਵੀਰਾਂ ਨੇ ਡਿਮਾਂਡ ਰੱਖੀ ਆ। ਤੇ ਮੌਕੇ ਤੇ ਮਾਣ ਤਾਣ ਹੋ ਜਾਊਗਾ, ਮਾਣ ਤਾਣ ਹੋ ਜਾਊਗਾ। ਤੇ ਏਰੀਆ ਹੈਗਾ ਗਿੱਦੜਬਾਹਾ। ਤੇ ਬਾਕੀ ਕੰਟੈਕਟ ਨੰਬਰ ਹੁੰਦਾ ਵੀਰਾਂ ਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ tractor ਖਰੀਦਣਾ ਜਾਂ ਹੋਰ ਜਾਣਕਾਰੀ ਲੈਣੀ ਹੈ, ਨੰਬਰ ਤੇ ਸੰਪਰਕ ਕਰ ਸਕਦਾ, tractor ਖਰੀਦ ਸਕਦਾ ਤੇ ਹੋਰ ਜਾਣਕਾਰੀ ਲੈ ਸਕਦਾ। ਸਾਰਾ ਆਲ ਓਰੀਜਨਲ ਆ, 1998 ਮਾਡਲ ਆ, ਸਿੰਗਲ ਕਲੱਚ ਆ, ਚਾਰੇ ਟਾਇਰ ਜਮਾਂ ਨਵੇਂ ਆ। ਤੇ ਮਰਗਾੜ ਵਗੈਰਾ ਦਾ ਸਾਰਾ ਬੇਦਾਗ tractor ਆ, ਕਿਤੋਂ ਮਰਗਾੜ ਗਲੇ ਨੇਗੇ, ਸਾਰਾ ਬੇਦਾਗ ਆ। ਬਾਕੀ ਦੀ ਕੰਡੀਸ਼ਨ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਆ।
ਇੰਜਨ ਗੇਅਰ ਦਾ ਫੁੱਲ ਓਕੇ ਆ ਤੇ ਬਾਕੀ ਕੰਟੈਕਟ ਨੰਬਰ ਵੀਰ ਦਾ ਹੁੰਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ tractor ਖਰੀਦਣਾ, ਇਹ ਨੰਬਰ ਤੇ ਸੰਪਰਕ ਕਰ ਸਕਦਾ, ਇਹ farmtrac 60 tractor ਖਰੀਦ ਸਕਦਾ ਤੇ ਹੋਰ ਜਾਣਕਾਰੀ ਲੈ ਸਕਦਾ। ਚਲੋ ਫਿਰ ਮਿਲਦੇ ਆ ਅੱਗੇ ਮਿੱਤਰੋ ਇੱਕ ਨੈਕਸਟ ਵੀਡੀਓ ਵਿੱਚ।